ਰਾਜਦੀਪ, ਵੀਡੀਓ ਕਾਹਦੀ ਬਣਾਉਣ ਲੱਗਿਆ?
ਬਾਈ, ਬਾਹਰ ਤੁਸੀਂ ਦਰਖਤ ਬੜੇ ਵਧੀਆ ਲਾਏ ਹੋਏ ਆ ਯਾਰ, ਕੀ ਫਾਇਦਾ ਇੰਨੇ ਦਰਖਤ ਲਾਉਣ ਦਾ?
ਇਹ ਆ ਜਾ ਫਿਰ ਤੈਨੂੰ ਦਿਖਾਵਾਂ ਕੀ ਫਾਇਦਾ ਇਹਨਾਂ ਦਾ। ਇਹ ਲਾਏ ਤਾਂ ਮੈਂ ਆਪਦੀ ਮਤਲਬ ਨੂੰ ਸੀਗੇ, ਸ਼ਾਨ ਦੀ ਖਾਤਰ ਲਾਏ ਸੀ, ਪਰ ਇੱਥੇ ਕਬਜ਼ਾ ਕੁਦਰਤ ਨੇ ਕਿਸੇ ਹੋਰ ਦਾ ਹੀ ਕਰਾਤਾ। ਇੱਕ ਵੀ ਦਰਖਤ ਇਹੋ ਜਿਹਾ ਨਹੀਂ ਹੈ ਜਿੱਥੇ ਬੱਚੇ ਜਾਂ ਆਲ੍ਹਣਾ ਨਹੀਂ ਪਾਇਆ ਹੋਇਆ। ਇਹ ਇੱਥੇ ਬੁਲਬੁਲ ਦੇ ਬੱਚੇ ਆ, ਆਹ ਦਿਖਾ ਦੇ, ਫਿਰ ਅਗਲਾ ਕਹਿ ਦਿੰਦਾ।
ਹਾਂ।
ਆ ਜਾ ਗਾਹਾਂ। ਇੱਥੇ ਘੁੱਗੀ ਦੇ ਆ, ਆਹ ਘੁੱਗੀ ਆ।
ਘੁੱਗੀ ਦਾ ਨਾ।
ਆ ਜਾ।
ਆ ਦੀਂਦਾ ਵਿੱਚ।
ਇੱਥੇ ਬੁਲਬੁਲ ਦੇ ਦਿੱਤੇ ਸੀ।
ਹੂੰ, ਆਹ ਬੂਟਾ ਕਾਹਦਾ ਵਾ?
ਇਹ ਆੜੂ ਦਾ।
ਆੜੂ ਦਾ।
ਆ ਜਾ ਤੈਨੂੰ ਹੋਰ ਦਿਖਾ। ਤਿੰਨ ਆਲ੍ਹਣੇ ਇਹਦੇ ਤੇ ਆ, ਇਹਨਾਂ ਤੇ ਬੱਚੇ ਦਿੱਤੇ ਹੋਏ ਆ, ਉਹ ਉਹਦੇ ਇੱਕ ਉਹ ਉੱਥੇ, ਇੱਕ ਉੱਥੇ, ਇੱਕ ਉਹ ਏਸੀ ਦੇ ਥੱਲੇ ਦਿੱਤੇ ਹੋਏ ਆ, ਕਬੂਤਰ ਨੇ।
ਹੂੰ। ਕਬੂਤਰ ਦਾ।
ਹਾਂ।
ਹਾਂ, ਠੀਕ ਹੋ ਗਿਆ।
ਆ ਜਾ ਹੋਰ ਦਿਖਾਵਾਂ। ਦੋ ਇੱਥੇ ਆ।
ਹੂੰ।
ਆਹ ਤੇ ਉਹ।
ਦਰਖਤ ਤਾਂ ਤੁਹਾਡੇ ਬਹੁਤ ਸੋਹਣੇ ਲਾਏ ਹੋਏ ਆ ਵੀਰੇ, ਪਰ ਤੁਸੀਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਤੁਹਾਨੂੰ ਦਿਖਾਈ ਦਿੱਤਾ, ਮੈਸੇਜ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ, ਠੀਕ ਆ, ਜਿਹੜੀ ਵੀਡੀਓ ਦਿਖਾਤੀ। ਪਰ ਰਿਕੁਐਸਟ ਇਹੀ ਆ ਵੀ ਦਰਖਤ ਵੱਧ ਤੋਂ ਵੱਧ ਲਾਓ। ਹਰ ਇੱਕ ਜੋ ਧਰਤੀ 'ਚੋਂ ਦਰਖਤ ਪੈਦਾ ਹੋਇਆ, ਘਾਹ ਜੋ ਵੀ ਹੋਇਆ, ਉਹਦਾ ਇੱਕ ਲੋਜਿਕ ਆ। ਜਿਵੇਂ ਹੁਣ ਆਪਾਂ ਨੂੰ ਦਰਖਤ ਛਾਂ ਦਿੰਦਾ ਅਤੇ ਫਲ ਫਰੂਟ ਦਿੰਦਾ, ਜਾਨਵਰ ਇਹਨਾਂ ਦੇ ਫੁੱਲਾਂ ਤੋਂ ਵੀ ਆਪਣੀ ਖੁਰਾਕ ਖਾਂਦੇ ਆ। ਇਹ ਹਰ ਇੱਕ ਚੀਜ਼ ਦਾ ਲੋਜਿਕ ਆ। ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਜਿੰਨੇ ਵੀ ਹੋ ਸਕਦੇ ਆ, ਕਿਉਂਕਿ ਇਕੱਲੇ ਆਪਾਂ ਨੂੰ ਨਹੀਂ ਦਿੰਦੇ, ਜਾਨਵਰਾਂ ਨੂੰ ਵੀ ਬਹੁਤ ਕੁਛ ਦਿੰਦੇ ਆ। ਜਾਨਵਰਾਂ ਨੂੰ ਘਰ ਬਾਰ ਦਿੰਦੇ ਆ, ਖੁਰਾਕ ਦਿੰਦੇ ਆ, ਜਾਨਵਰਾਂ ਦਾ ਸਾਰਾ ਕੁਛ ਇਹ ਇੱਥੋਂ ਹੀ ਮਿਲਦਾ। ਬਸ ਦਰਖਤ ਵੱਧ ਤੋਂ ਵੱਧ ਲਾਓ, ਲਾਓ ਓਨੇ ਜਿੰਨੇ ਆਪਾਂ ਪਾਲ ਸਕਦੇ ਹਾਂ। ਪਾਲਣੇ ਜ਼ਰੂਰੀ ਆ, ਲਾਉਣ ਨੂੰ ਤਾਂ ਬਹੁਤ ਦੁਨੀਆ ਲਾਈ ਜਾਂਦੀ ਹੈ, ਜ਼ਰੂਰੀ ਆ ਪਾਲਣੇ ਬਸ।